ਲੋਕ ਜਦੋਂ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਦੇ ਹਨ ਜਾਂ ਕੋਈ ਹੋਰ ਸਮਾਗਮ ਕਰਦੇ ਹਨ ਤਾਂ ਕਲਾਕਾਰਾਂ ਨੂੰ ਲੱਖਾਂ ਰੁਪਏ ਦੇ ਕੇ ਸਟੇਜਾਂ ਉੱਤੇ ਨਚਾਇਆ ਜਾਂਦਾ ਹੈ, ਪਰ ਜਦੋਂ ਵਾਰੀ ਘਰ ਦੇ ਵਿੱਚ ਕੀਰਤਨ ਕਰਵਾਉਣ ਜਾਂ ਫਿਰ ਅਖੰਡ ਪਾਠ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਉਣ ਦੀ ਆਉਂਦੀ ਹੈ ਤਾਂ ਉਦੋਂ ਪਾਠੀ ਸਿੰਘਾਂ ਦੀ ਭੇਟ ਤੇ ਕਿਉਂ ਕਿੰਤੂ ਪਰੰਤੂ ਕੀਤਾ ਜਾਂਦਾ ਹੈ? ਸੁਖਮਨੀ ਸਾਹਿਬ ਦੇ ਲਈ ਪਾਠੀ ਸਿੰਘਾਂ ਵੱਲੋਂ ਲਈ ਜਾਂਦੀ ਹੈ 1100 ਰੁਪਏ ਦੀ ਭੇਟਾ ਵੀ ਉਦੋਂ 11 ਲੱਖ ਰੁਪਏ ਦੀ ਲੱਗਣ ਲੱਗ ਜਾਂਦੀ ਹੈ। ਉਹ ਜੋ ਕਿ ਦੌਰ ਦੇ ਵਿੱਚ ਵੇਖਿਆ ਜਾਵੇ ਤਾਂ ਗ੍ਰੰਥੀ ਸਿੰਘਾਂ ਅਤੇ ਕਈ ਕੀਰਤਨ ਵਾਲੇ ਸਿੰਘਾਂ ਦੀ ਹਾਲਤ ਬੇਹੱਦ ਤਰਸਣਯੋਗ ਬਣੀ ਹੋਈ ਹੈ। ਇੱਥੋਂ ਤੱਕ ਕਿ ਕਈਆਂ ਦੇ ਕੋਲ ਤਾਂ ਰਹਿਣ ਦੇ ਲਈ ਛੱਤ ਵੀ ਨਹੀਂ। ਅਜਿਹਾ ਹੀ ਉਦਾਹਰਣ ਅੰਮ੍ਰਿਤਸਰ ਦੇ ਹਲਕਾ ਅਟਾਰੀ ਪਿੰਡ ਭੰਡਿਆਰ ਵਿਖੇ ਵੇਖਣ ਨੂੰ ਮਿਲਦਾ ਹੈ, ਜਿੱਥੇ ਕਿ ਇੱਕ ਗੁਰਦੁਆਰਾ ਸਾਹਿਬ ਵਿਖੇ ਬਤੌਰ ਗ੍ਰੰਥੀ ਸਿੰਘਾਂ ਵਜੋਂ ਸੇਵਾ ਨਿਭਾ ਰਹੇ ਭਾਈ ਬਲਵਿੰਦਰ ਸਿੰਘ ਮਹਿਜ 7000 ਰੁਪਏ ਮਹੀਨੇ ਦੇ ਮਿਹਨਤਾਨਾ ਦੇ ਗੁਰੂ ਘਰ ਵਿਖੇ ਸੇਵਾਵਾਂ ਨਿਭਾ ਰਹੇ ਨੇ। ਹਾਲਤ ਇਹ ਨੇ ਕਿ ਉਹਨਾਂ ਦੇ ਕੋਲ ਸਿਰ ਲੁਕਾਉਣ ਦੇ ਲਈ ਆਪਣੀ ਛੱਤ ਵੀ ਨਹੀਂ। ਉਹਨਾਂ ਨੇ ਆਪਣੇ ਘਰ ਦਾ ਸਮਾਨ ਵੀ ਕਿਸੇ ਦੇ ਘਰ ਕਿਰਾਏ ਤੇ ਲੈ ਕੇ ਰੱਖਿਆ ਹੋਇਆ ਹੈ। ਬਲਵਿੰਦਰ ਸਿੰਘ ਆਪ ਆਪਣੇ ਦੋ ਬੱਚੇ ਅਤੇ ਪਤਨੀ ਦੇ ਸਮੇਤ ਆਪਣੇ ਭਰਾ ਦੇ ਘਰ ਵਿਖੇ ਰਹਿ ਰਹੇ ਹਨ, ਜਿਸ ਦਾ ਇੱਕ ਹੀ ਕਮਰਾ ਹੈ। ਕੁਝ ਦਿਨ ਪਹਿਲਾਂ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਭਾਈ ਬਲਵਿੰਦਰ ਸਿੰਘ ਵੱਲੋਂ ਆਪਣੇ ਮਕਾਨ ਦੀ ਉਸਾਰੀ ਸ਼ੁਰੂ ਕੀਤੀ ਗਈ, ਪਰ ਜਿਵੇਂ ਹੀ ਮਕਾਨ ਨੀਹਾਂ ਤੋਂ ਉੱਪਰ ਉੱਠ ਕੇ ਕੰਧਾਂ ਤੱਕ ਆਇਆ ਤਾਂ ਪੈਸੇ ਖਤਮ ਹੋ ਗਏ, ਜਿਸ ਦੇ ਕਾਰਨ ਹੁਣ ਕੰਮ ਅੱਧ ਵਿਚਾਲੇ ਜਾ ਰੁਕਿਆ ਹੈ। ਇਸ ਸੰਬੰਧ ਦੇ ਵਿੱਚ ਪਾਠੀ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ 7000 ਰੁਪਏ ਦੇ ਨਾਲ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਂ ਜੀ?
ਭਾਈ ਬਲਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਡਿਊਟੀ ਨਿਭਾ ਰਹੇ ਹੋ ਪਾਠ ਸਿੰਘ ਦੀ?
ਪਿੰਡ ਹੁਸ਼ਿਆਰ ਨਗਰ ਜੀ, ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ।
ਕਿੰਨੇ ਚਿਰ ਤੋਂ?
ਇਹ 25 ਸਾਲ ਹੋ ਗਏ ਆ ਜੀ ਮੈਨੂੰ ਉੱਥੇ ਤੇ ਉਸ ਗੁਰਦੁਆਰੇ ਤੇ ਵੈਸੇ ਮੈਨੂੰ 8 ਕੁ ਸਾਲ ਹੋਏ ਆ ਜੀ।
ਉਹਦਾ 25 ਸਾਲ ਹੋ ਗਏ।
ਉਸ ਤਰ੍ਹਾਂ 25 ਸਾਲ ਮੈਨੂੰ ਹੋ ਗਏ ਸੇਵਾ ਕਰਦੇ ਨੂੰ।
ਤੇ ਬਾਬਾ ਜੀ, ਅੱਜ ਤੱਕ ਘਰ ਕਿਉਂ ਨਹੀਂ ਬਣਿਆ ਆਪਣਾ ਸੇਵਾ?
ਘਰ ਇਹੀ ਆ ਜੀ, ਆਮਦਨ ਘੱਟ ਹੋਣ ਕਰਕੇ ਨਹੀਂ ਬਣਿਆ ਜੀ। ਆਮਦਨ ਬਹੁਤ ਘੱਟ ਆ, ਸੈਲਰੀ ਘੱਟ ਆ।
ਕਿੰਨੀ ਤਨਖਾਹ ਦੇ?
7000 ਰੁਪਇਆ ਜਿਹੜੀ ਆ ਸੈਲਰੀ ਦਿੰਦੇ ਆ ਜੀ ਮਹੀਨੇ ਦੀ। ਪ੍ਰੋਗਰਾਮ ਵੀ ਕੋਈ ਟਾਵਾਂ ਟਾਵਾਂ ਆਉਂਦਾ ਜੀ ਵਿੱਚ, ਕੋਈ ਜੇ ਕੋਈ ਪ੍ਰੋਗਰਾਮ ਕਰਾਉਂਦਾ ਤਾਂ ਫਿਰ ਉਹੀ ਆ, ਜੇ ਆ ਵੀ ਜਾਂਦਾ ਤੇ ਉਹਦੇ ਵਿੱਚ ਸੰਗਤ ਜ਼ਿਆਦਾ ਖਾਣ ਪੀਣ ਵੱਲ ਧਿਆਨ ਰੱਖਦੀ ਹੈ ਜੀ, ਤੇ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਬਹੁਤ ਘੱਟ ਟੇਕਦੇ ਆ ਜੀ।
ਤੇ ਮੈਨੂੰ ਇਹ ਦੱਸੋ ਵੀ ਆਹ ਜਿਹੜੀ ਸੇਵਾ ਸ਼ੁਰੂ ਕੀਤੀ ਆ, ਇਹ ਕਿਹਨੇ ਕੀਤੀ ਸੀ ਤੇ ਹੁਣ ਕਿੱਥੇ ਕੰਮ ਰੁਕ ਗਿਆ ਇਹ?
ਇਹ ਕੋਈ ਸੇਵਾਦਾਰ, ਗੁਰੂ ਦਾ ਸੇਵਾਦਾਰ, ਉਹਨਾਂ ਸਾਨੂੰ ਇਹ ਸ਼ੁਰੂ ਕਰਾ ਦਿੱਤਾ ਕੰਮ ਵੀ ਚਲੋ ਤੁਹਾਨੂੰ ਇੰਨੀ ਕੁ ਅਸੀਂ ਸੇਵਾ ਦੇ ਦਿੰਦੇ, ਅਗਾੜੀ ਤੁਸੀਂ ਹੋਰ ਵੀ ਸੇਵਾਦਾਰਾਂ ਕੋ ਸੰਗਤ ਨਾਲ ਵਿਚਾਰ ਕਰ ਲਿਓ, ਤੁਹਾਡੇ ਜਿਹੜੇ ਆ ਘਰ ਜਿਹੜੇ ਆ ਬਣ ਜਾਵੇ। ਮੈਂ ਕੋਠੇ ਛੱਤਾਂ ਡਿੱਗੀਆਂ ਵੀ, ਉਹ ਵੀ ਕਈ ਵਾਰ ਮੈਂ ਕਈਆਂ ਨੂੰ ਜਿਹੜੀ ਆ ਫੋਟੋ ਵੀ ਪਾਈ ਸੀ, ਪਰ ਕਿਸੇ ਨੇ ਅਜੇ ਤੱਕ ਮੇਰੀ ਕੋਈ ਬਾਂਹ ਨਹੀਂ ਫੜੀ। ਉਹਦੇ ਵਿੱਚ ਮੈਨੂੰ ਆ ਜਿਹੜਾ ਮੈਂ ਕੰਮ ਫਿਰ ਸ਼ੁਰੂ ਕਰ ਲਿਆ, ਉਹਦੇ ਵਿੱਚ ਜਿਹੜੇ ਮੈਂ ਠੇਕੇਦਾਰ ਮਿਸਤਰੀ ਆ ਮੇਰੇ ਉੱਥੋਂ ਹੁਸ਼ਿਆਰ ਨਗਰ ਦੇ ਆ, ਉਹਨਾਂ ਨੇ ਮੈਨੂੰ ਆਖਿਆ ਵੀ ਮੈਂ ਤੁਹਾਨੂੰ ਸਮਾਨ ਅਸੀਂ ਥੋੜ੍ਹਾ ਜਿਹਾ ਦੁਕਾਨ ਤੋਂ ਲੈ ਦਿੰਦੇ ਹਾਂ ਤੇ ਉਹਦੇ ਵਿੱਚ ਪੈਸੇ ਥੋੜ੍ਹੇ ਥੋੜ੍ਹੇ ਕਰਕੇ ਤੁਸੀਂ ਦੇ ਦਿਓ, ਕੋਈ ਨਹੀਂ। ਇਹੀ ਸਾਡੇ ਹਾਲਾਤ ਹੈ ਜੀ।
ਕੰਮ ਕਿੱਥੇ ਅੜ ਗਿਆ ਹੁਣ ਇਹ?
ਕੰਮ ਹੁਣ ਇਹ ਬਸ ਲੈਂਟਰ ਤੇ ਅੜਿਆ ਜੀ, ਅੱਧੀਆਂ ਕੰਧਾਂ ਹੋਈਆਂ ਜੀ ਅਜੇ।
ਅੱਧੀਆਂ ਕੰਧਾਂ ਹੋਈਆਂ ਗਾੜੀ ਚੁੱਕਣ ਵਾਲੀਆਂ ਜੀ। ਇਹ ਸਮਾਨ ਜਿਹੜਾ ਸੀਮੈਂਟ ਆਉਣ ਵਾਲਾ ਆ ਤੇ ਰੇਤਾ ਬਜਰੀ ਆਉਣ ਵਾਲੀ ਆ ਤੇ ਬਾਕੀ ਸਰੀਆ ਆਉਣ ਵਾਲਾ। ਜੋ ਵੀ ਕਿਸੇ ਨੇ ਸਾਡੀ ਮਦਦ ਕਰਨੀ ਆ ਜੀ, ਉਹ ਜਿਸ ਤਰ੍ਹਾਂ ਵੀ ਕਰ ਸਕਦਾ, ਜਿਸ ਤਰ੍ਹਾਂ ਵੀ ਕਿਸੇ ਨੂੰ ਚੰਗਾ ਲੱਗਦਾ ਆ। ਤੇ ਕਿਉਂਕਿ ਅਸੀਂ ਮਾਇਆ ਰੱਖ ਕੇ ਕੀ ਕਰਨੀ ਆ ਜੀ, ਕਿਉਂਕਿ ਅਸੀਂ ਤੇ ਆਪਣਾ ਘਰ ਬਣਾਉਣ ਵਾਸਤੇ ਜਿਹੜੀ ਆ ਬੇਨਤੀ ਕਰਨ ਦੇ ਜੀ ਸੰਗਤ ਨੂੰ।
ਕੀ ਲੱਗਦਾ ਤੁਹਾਡੇ ਕੋਲ ਪੈਸੇ ਹੈਗੇ ਇੰਤਜ਼ਾਮ ਕਰਨ ਜੋਗੇ ਜੀ?
ਨਹੀਂ, ਸਾਡੇ ਕੋਲ ਪੈਸੇ ਨਹੀਂ ਹੈਗੇ, ਕਿਉਂਕਿ ਤਨਖਾਹ ਜਿਹੜੀ ਆ, ਸੈਲਰੀ ਸਾਡੀ ਅਸੀਂ ਪਹਿਲਾਂ ਵਰਤ ਜਾਂਦੇ, ਜੇ ਸਾਡੇ ਕੋਲ ਆ ਵੀ ਜਾਂਦੀ ਹੈ ਤੇ, ਕਿਉਂਕਿ ਘਰ ਦੇ ਬੱਚਿਆਂ ਨੂੰ ਵੀ ਪੜ੍ਹਾਉਣ ਵਾਸਤੇ ਸਾਨੂੰ ਕਿਰਾਇਆ ਦੇਣਾ ਪੈਂਦਾ, ਉਹਦੇ ਵਿੱਚ ਸਾਨੂੰ ਆਪਣਾ ਘਰ ਦਾ ਗੁਜ਼ਾਰਾ ਵੀ ਕਰਨਾ ਪੈਂਦਾ ਤੇ ਉਹ 7000 ਦੇ ਨਾਲ ਕਿੰਨਾ ਕੁ ਚਿਰ ਲੰਘੇਗਾ ਜੀ? ਇਹੀ ਸਾਡੀ ਇਹ ਬੇਨਤੀ ਹੈ ਜੀ।
ਅਪੀਲ ਕੀ ਕਰਨਾ ਚਾਹੋਗੇ ਸੰਗਤ ਨਾਲ, ਕਿਸ ਤਰ੍ਹਾਂ ਮਦਦ ਕਰਨ?
ਅਪੀਲ ਇਹੀ ਹੈ ਕਿ ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਸਾਡੀ ਵੱਧ ਤੋਂ ਵੱਧ ਜਿਹੜੀ ਆ ਇਹ ਹੈਲਪ ਜਿਹੜੀ ਆ ਕੀਤੀ ਜਾਵੇ। ਤੇ ਜੋ ਮੈਂ ਨੰਬਰ ਆਪਣਾ ਮੋਬਾਈਲ ਦਾ ਦੱਸ ਦਿੰਦਾ ਜੀ, 9855539960, 9855539960 ਤੇ ਸੰਪਰਕ ਕਰ ਸਕਦੇ ਜੇ। ਤੇ ਜੋ ਮੇਰਾ ਆਪਣਾ ਪਿੰਡ ਆ, ਭੰਡਿਆਰ ਪਿੰਡ ਆ ਜੀ, ਅਟਾਰੀ ਰੋਡ ਤੇ ਪੈਂਦਾ ਜੀ। ਹਾਂਜੀ, ਇਹ ਮੇਰਾ ਡਾਕਖਾਨਾ ਰੰਗੜਿਆ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਠੀਕ।
Vinod Kumar, KRT news network.